ਸਤਿ ਸ਼੍ਰੀ ਅਕਾਲ ਕਹੋ ਵੀਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ।
ਹੱਥ ਜੋੜ ਕੇ।
ਤਾਜ ਆ, ਤਾਜ ਵਾ ਤਾਂ ਸਤਿ ਸ਼੍ਰੀ ਅਕਾਲ ਕਹੋ ਪੁੱਤ ਹੱਥ ਜੋੜ ਕੇ। ਇਹਨੂੰ ਜੋ ਮਰਜ਼ੀ ਕਹਿ ਲੋ, ਕਹਦੇ ਕਹਿਣਾ ਨਹੀਂ ਮੰਨਦੀ, ਓਦਾਂ ਬੜੀ ਸ਼ਾਈ ਆ।
ਮੈਂ ਮੰਮੀ
ਫਤਿਹ।
ਹਮ ਮੈਂ ਮੈਂ ਵੈਲਡਿੰਗ ਕਰਨ ਲੱਗੀ ਹਾਊਸ।
ਹੌਲੀ।
ਵਿਊ।
ਆ ਵੀਰਾ ਹੁਣ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਲਿਆ ਕੇ ਇੱਥੇ ਸਿੱਟੀਆਂ ਆ, ਤੇ ਆ ਇਹਨਾਂ ਨੇ ਉਧਰੋਂ ਜੁੱਤੀਆਂ ਲਿਆ ਕੇ ਸੋਫੇ ਤੇ ਆਟਾ ਖਿਲਾਰਿਆ ਹੋਇਆ ਆ। ਤੇ
ਆਂਦੇ ਥਾਈ ਨਹੀਂ ਟੇਬਲ ਲਾ ਕੇ ਚੱਲੀ ਉੱਥੇ।
ਆ ਫਤਿਹ ਦੇਖ ਲਓ।
ਮੈਂ ਥਾਈ ਨਹੀਂ ਟੇਬਲ ਬਣਾਉਣੀ।
ਤੇ ਖਲਾਰਾ ਦੇਖ ਲਓ ਸਾਡਾ। ਨਿਆਣਿਆਂ ਵਾਲੇ ਘਰਾਂ 'ਚ ਕਹਿੰਦੇ ਖਲਾਰਾ ਉਹ ਹੁੰਦਾ, ਤੇ ਸਾਡੇ ਤਾਂ ਆਪ ਬਥੇਰਾ ਖਲਾਰਾ ਆ। ਇੱਧਰ
ਆ ਮੇਰੇ ਹਾਈ ਹੋਈ ਆ।
ਡਾਇਨਾਸੌਰ, ਕੱਪੜੇ ਜਿੱਥੇ ਦਿਲ ਕੀਤੇ ਲਾਹ ਲਾਹ ਸਿੱਟੇ ਹੋਏ ਆ ਇਹਨਾਂ ਨੇ। ਕੰਬਲ, ਪਤਾ ਨਹੀਂ ਕਿੱਥੋਂ ਕੀ ਕੀ ਲਿਆ ਕੇ ਚੀਜ਼ਾਂ, ਕੋਈ ਜਗ੍ਹਾ ਨਹੀਂ ਛੱਡੀ। ਤੇ ਚੇਅਰਾਂ ਸਾਰੀਆਂ ਆਪਣੀ ਆਪਣੀ ਜਗ੍ਹਾ ਤੋਂ ਹਿੱਲੀਆਂ ਹੋਈਆਂ ਆ।
ਕਾ ਮੇ ਕਾ
ਹਾਂਜੀ, ਢੱਕਣ।
ਹਮ ਆ ਮੂੰਹ ਕਾ ਲੱਗੀ ਆ ਮੈਂ।
ਇੰਨਾ ਖਲਾਰਾ ਦੇਖ ਕੇ ਆਪਾਂ ਥੱਕ ਗਏ ਆ। ਮਨਿੰਦਰ ਸਾਡਾ ਚਾਹ ਬਣਾ ਕੇ ਦੇਣ ਲੱਗਾ ਆ,
ਮੈਂ ਸਾਰੇ ਲੰਬੇ।
ਕਿਉਂਕਿ ਦੋ ਦਿਨ ਮੈਂ ਕੰਮ ਤੇ ਗਈ ਸੀ ਤਾਂ ਹੁਣ ਮਾਈਗ੍ਰੇਨ ਹੋ ਗਈ ਆ ਇੰਨਾ ਕੁ ਕੰਮ ਕਰਕੇ। ਤੇ ਇੰਨੀ ਸਟ੍ਰੈਸ ਸਾਨੂੰ ਘਰੇ ਨਹੀਂ ਹੁੰਦੀ ਇੰਨਾ ਖਲਾਰਾ ਦੇਖ ਕੇ, ਜਿੰਨੀ ਸਾਨੂੰ ਕੰਮ ਤੇ ਸਟ੍ਰੈਸ ਹੋ ਜਾਂਦੀ ਹੈ। ਨਿਆਣੇ ਸਾਡੇ, ਸਾਡਾ ਖਲਾਰਾ ਸਾਰਾ ਦਿਨ ਚੱਲਦਾ ਰਹਿੰਦਾ ਆ। ਜਦੋਂ ਕੋਈ ਪ੍ਰਾਹੁਣਾ ਆਉਣਾ ਹੁੰਦਾ ਆ, ਅਸੀਂ ਸਿਰਫ ਉਦੋਂ ਹੀ ਸਫਾਈ ਕਰੀਦੀ ਆ। ਉੱਦਾਂ ਅਸੀਂ ਸਫਾਈ ਕਰਕੇ ਥੱਕ ਜਾਈਦਾ ਆ।
ਆ ਦੇਖ ਸਾਡਾ ਬੈਡ।
ਜਾਂ ਤਾਂ ਫਿਰ ਨਿਆਣੇ ਛਿੱਤਰ ਖਾਂਦੇ ਆ, ਤੇ ਇਸ ਕਰਕੇ ਇੱਦੂ ਚੰਗਾ ਛਿੱਤਰ ਮਾਰਨ ਤੋਂ ਚੰਗਾ ਕਿ ਨਿਆਣਿਆਂ ਨੂੰ ਵੀ ਇੰਜੋਏ ਕਰਨ ਦਿਓ ਤੇ ਆਪ ਵੀ ਇੰਜੋਏ ਕਰੋ। ਫਤਿਹ ਨੇ ਇਹਦੀ ਸਲਾਈਡ ਬਣਾ ਲਈ ਆ।
ਆ ਕੇ ਫਤਿਹ ਝੂਠ ਚੱਲੂਗਾ।
ਹਾਂ ਹਾਂ,
ਮੈਂ ਕਾਤੋਂ ਦੇਖਣ ਮੈਂ ਮੈਂ ਤਾਂ ਮੰਮਾ ਕੋਲ ਜਾ।
ਮੋਰੇ ਜਾਉਂਗੀ ਫੇਰ ਆਉਣਾ ਪੁੱਤ।